ਨੇ ਕੀ ਕਿਹਾ, ਇੱਥੋਂ ਦੇ ਸਥਾਨਕ ਲੋਕਾਂ ਨੇ, ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਉਹਨਾਂ ਨਾਲ ਗੱਲਬਾਤ ਕਰਕੇ ਉਹ। Daily Post Punjabi ਦੇਖ ਰਹੇ ਹੋ ਤੁਸੀਂ ਤੇ ਅਸੀਂ ਇਸ ਟਾਈਮ ਮੌਜੂਦ ਹਾਂ ਫਗਵਾੜਾ ਦੇ ਉਸ gurdwara sahib ਵਿਖੇ, ਜਿਸ ਦੀਆਂ ਸਵੇਰ ਤੋਂ ਹੀ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਤੁਸੀਂ ਦੇਖ ਰਹੇ ਹੋ। ਅਸੀਂ ਉਸੇ ਹੀ gurdwara sahib ਦੇ ਵਿੱਚ ਮੌਜੂਦ ਹਾਂ। ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ gurdwara sahib ਦੀਆਂ ਕਿ ਇਸ ਹੀ gurdwara sahib ਦੇ ਵਿੱਚ ਕਥਿਤ ਤੌਰ ਤੇ ਜਿਹੜਾ ਕਿਹਾ ਜਾ ਰਿਹਾ ਕਿ ਇੱਕ ਨੌਜਵਾਨ ਵੱਲੋਂ ਜਿਹੜਾ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਉਸ ਉਸ ਦੇ ਵਿੱਚ ਜਿਹੜਾ ਕਿ ਉਸ ਨੌਜਵਾਨ ਦੀ ਜਿਹੜੀ ਉਹ ਮੌਤ ਹੋ ਗਈ, ਕਿਉਂਕਿ ਜਦੋਂ ਉਹ ਨੌਜਵਾਨ ਅੰਦਰ ਐਂਟਰ ਕੀਤਾ ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਦਿਖਾ ਦਈਏ ਕਿ gurdwara sahib ਦੇ ਵਿੱਚ ਇਸ ਤਰ੍ਹਾਂ ਜਿਹੜਾ ਇਹ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਿਹੜੀ ਇਹ ਇਮਾਰਤ ਜਿਹੜੀ ਸੁਸ਼ੋਭਿਤ ਹੈ ਤੇ ਇੱਥੇ gurdwara sahib ਦੀ ਜਿਹੜੀ ਇਮਾਰਤ ਹੈ ਤੇ ਇਹ ਜਿਹੜਾ gurdwara sahib ਜਿੱਥੇ ਅਸੀਂ ਤੁਹਾਨੂੰ ਲੈ ਕੇ ਪੁੱਜੇ ਹਾਂ, ਜਿੱਥੇ ਤੁਸੀਂ ਜਿੱਥੇ ਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ, ਇਹ gurdwara sahib ਦੀਆਂ ਤਸਵੀਰਾਂ ਨੇ, ਜਿਸ ਦੀ ਕਿ ਜਿਹੜਾ gurdwara sahib ਜਿਹੜਾ ਐਸ ਜੀ ਪੀ ਸੀ ਦੇ ਜਿਹੜਾ ਇਹ ਅੰਡਰ ਜਿਹੜਾ ਇਹ ਆਉਂਦਾ ਹੈ, ਇਹਦੀ ਸਾਰੀ ਦੇਖ ਰੇਖ ਜਿਹੜੀ ਐਸ ਜੀ ਪੀ ਸੀ ਇਹ ਵੱਲੋਂ ਜਿਹੜੀ ਇਹ ਕੀਤੀ ਜਾ ਰਹੀ ਹੈ। ਤੇ ਅਸੀਂ ਤੁਹਾਨੂੰ ਤਸਵੀਰਾਂ ਦੇ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਉਸ gurdwara sahib ਦੇ ਜਿੱਥੇ ਕਥਿਤ ਤੌਰ ਤੇ ਇੱਕ ਨੌਜਵਾਨ ਜਿਹੜਾ ਨੌਜਵਾਨ ਵੱਲੋਂ ਜਿਹੜਾ ਇੱਥੇ ਜਿਹੜੀ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਜਿਹੜੀ ਕੀਤੀ ਗਈ। ਸੋ ਨਾਲ ਦੀ ਨਾਲ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਸਵੇਰ ਤੋਂ ਹੀ ਜਿਹੜੇ ਪੁਲਿਸ ਅਧਿਕਾਰੀ ਜਿਹੜੇ ਸਵੇਰ ਤੋਂ ਇੱਥੇ ਪੁੱਜੇ ਹੋਏ ਸੀ, ਬਹੁਤ ਸਾਰੇ ਲੋਕ ਜਿਹੜੇ ਇੱਥੇ ਪੁੱਜੇ ਹੋਏ ਸੀ, ਇੱਥੇ ਸਾਰਾ ਪ੍ਰਸ਼ਾਸਨ ਜਿਹੜਾ ਇੱਥੇ ਪੁੱਜਾ ਹੋਇਆ ਸੀ। ਤੇ ਅਸੀਂ ਗੱਲਬਾਤ ਦੇ ਜ਼ਰੀਏ ਗੱਲਬਾਤ ਕਰਾਂਗੇ ਇੱਥੋਂ ਦੇ ਮੈਨੇਜਰ ਦੇ ਨਾਲ, ਔਰ ਇੱਥੋਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਕਿਸ ਤਰ੍ਹਾਂ ਇਹ ਸਾਰਾ ਜਿਹੜਾ ਇਲਾਕਾ ਜਿਹੜਾ ਹੈ ਇਹ ਕਾਫੀ ਭੀੜ ਭਾੜ ਵਾਲਾ ਇਲਾਕਾ ਹੈ ਔਰ ਇਹ ਬਾਜ਼ਾਰ ਦੇ ਵਿੱਚ ਜਿਹੜੀ ਇਹ gurdwara sahib ਦੀ ਜਿਹੜੀ ਇਮਾਰਤ ਹੈ ਜਿਹੜੀ ਜਿੱਥੇ ਅਸੀਂ ਖੜੇ ਹਾਂ ਤੇ ਜਿੱਥੇ ਤੁਸੀਂ ਦਿਖਾ ਦੇਖ ਰਹੇ ਹੋ, ਤੁਸੀਂ ਲਾਈਵ ਤਸਵੀਰਾਂ ਤੁਸੀਂ Daily Post Punjabi ਦੇ ਜ਼ਰੀਏ ਦੇਖ ਰਹੇ ਹੋ ਕਿ ਇਹ ਜਿਹੜੇ gurdwara sahib ਜਿਹੜਾ ਪੂਰੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਹੈ। ਔਰ ਇੱਥੇ ਕਥਿਤ ਤੌਰ ਤੇ ਜਿਹੜਾ ਕਿਹਾ ਗਿਆ ਇੱਥੇ ਇੱਕ ਨੌਜਵਾਨ ਵੱਲੋਂ ਜਿਹੜਾ ਉਹ ਗੁਰੂ ਘਰ ਦੇ ਵਿੱਚ ਜਿਹੜੀ ਹੈ ਗਲਤ ਤਰੀਕੇ ਦੇ ਨਾਲ ਐਂਟਰੀ ਕੀਤੀ ਗਈ ਤੇ ਇਹ ਵੀ ਸ਼ੱਕ ਜਾ ਰਿਹਾ ਕਿ ਉਹ ਬੇਅਦਬੀ ਦੀ ਮਨਸ਼ਾ ਦੇ ਨਾਲ ਜਿਹੜਾ ਅੰਦਰ gurdwara sahib ਦੇ ਵਿੱਚ ਆਏ ਤੇ ਇਸ ਦੌਰਾਨ ਜਿਹੜਾ ਕੁਝ ਨਿਹੰਗ ਸਿੰਘ ਵੀ ਜਿਹੜੇ ਇੱਥੇ ਪੁੱਜੇ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਇਸ ਦੌਰਾਨ ਉਸ ਦੀ ਜਿਹੜੀ ਆ ਉਹ ਮਾਰਕੁੱਟ ਜਿਹੜੀ ਨੌਜਵਾਨ ਦੀ ਕੀਤੀ ਗਈ, ਮਾਰਕੁੱਟ ਦੇ ਦੌਰਾਨ ਜਿਹੜਾ ਉਹ ਨੌਜਵਾਨ ਦੀ ਜਿਹੜੀ ਮੌਤ ਹੋ ਗਈ। ਬਹੁਤ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਪੁੱਜੇ, ਸਾਰਾ ਪ੍ਰਸ਼ਾਸਨ ਜਿਹੜਾ ਇੱਥੇ ਪੁੱਜਿਆ। ਅਸੀਂ ਤੁਹਾਨੂੰ ਉਸ gurdwara sahib ਦੀਆਂ ਜਿਹੜੀਆਂ ਉਹ ਲਾਈਵ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਕੀ ਕਿਹਾ ਮੈਨੇਜਰ ਸਾਹਿਬ ਨੇ, ਕੀ ਕਿਹਾ ਇੱਥੋਂ ਦੇ ਸਥਾਨਕ ਲੋਕਾਂ ਨੇ, ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਉਹਨਾਂ ਨਾਲ ਗੱਲਬਾਤ ਕਰਕੇ ਉਹ ਵੀ ਅਸੀਂ ਤੁਹਾਨੂੰ ਜਾਣਕਾਰੀ ਦੇਣ ਦੀ ਇਹ ਕੋਸ਼ਿਸ਼ ਕਰਾਂਗੇ। ਅਫਵਾਹਾਂ ਤੋਂ ਬਚੋ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਅਫਵਾਹਾਂ ਜਿਹੜੀਆਂ ਉਹ ਵੀ ਫੈਲਾਈਆਂ ਜਾ ਰਹੀਆਂ। ਸੱਚਾਈ ਜਾਣਨ ਲਈ ਕਿ ਕੀ ਹੋਇਆ, ਕਿੱਦਾਂ ਹੋਇਆ, ਕਦੋਂ ਹੋਇਆ, ਇਹ ਸਭ ਕੁਝ ਜਾਣਨ ਲਈ ਜੁੜਿਓ Daily Post Punjabi ਦੇ ਨਾਲ। ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ ਤੇ ਗੱਲ ਕਰਾਂਗੇ ਇੱਥੋਂ ਦੇ ਜਿਹੜੇ ਮੈਨੇਜਰ ਆ ਉਹਨਾਂ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ ਕਿ ਸਾਰੀ ਘਟਨਾ ਕਿਸ ਤਰ੍ਹਾਂ ਵਾਪਰੀ ਤੇ ਕੀ ਕੀ ਹੋਇਆ ਸੀ ਤੇ ਕੀ ਕੀ ਨਹੀਂ ਹੋਇਆ ਸੀ। ਇੰਤਜ਼ਾਰ ਕਰੋ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਅਸੀਂ ਇਸ ਟਾਈਮ ਮੌਜੂਦ ਹਾਂ ਫਗਵਾੜਾ ਦੇ ਉਸ gurdwara sahib ਵਿਖੇ, ਜਿਸ ਦੀਆਂ ਸਵੇਰ ਤੋਂ ਹੀ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਤੁਸੀਂ ਦੇਖ ਰਹੇ ਹੋ। ਅਸੀਂ ਉਸੇ ਹੀ gurdwara sahib ਦੇ ਵਿੱਚ ਮੌਜੂਦ ਹਾਂ। ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ gurdwara sahib ਦੀਆਂ ਕਿ ਇਸ ਹੀ gurdwara sahib ਦੇ ਵਿੱਚ ਕਥਿਤ ਤੌਰ ਤੇ ਜਿਹੜਾ ਕਿਹਾ ਜਾ ਰਿਹਾ ਕਿ ਇੱਕ ਨੌਜਵਾਨ ਵੱਲੋਂ ਜਿਹੜਾ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਉਸ ਉਸ ਦੇ ਵਿੱਚ ਜਿਹੜਾ ਕਿ ਉਸ ਨੌਜਵਾਨ ਦੀ ਜਿਹੜੀ ਉਹ ਮੌਤ ਹੋ ਗਈ, ਕਿਉਂਕਿ ਜਦੋਂ ਉਹ ਨੌਜਵਾਨ ਅੰਦਰ ਐਂਟਰ ਕੀਤਾ ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਦਿਖਾ ਦਈਏ ਕਿ gurdwara sahib ਦੇ ਵਿੱਚ ਇਸ ਤਰ੍ਹਾਂ ਜਿਹੜਾ ਇਹ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਿਹੜੀ ਇਹ ਇਮਾਰਤ ਜਿਹੜੀ ਸੁਸ਼ੋਭਿਤ ਹੈ ਤੇ ਇੱਥੇ gurdwara sahib ਦੀ ਜਿਹੜੀ ਇਮਾਰਤ ਹੈ ਤੇ ਇਹ ਜਿਹੜਾ gurdwara sahib ਜਿੱਥੇ ਅਸੀਂ ਤੁਹਾਨੂੰ ਲੈ ਕੇ ਪੁੱਜੇ ਹਾਂ, ਜਿੱਥੇ ਤੁਸੀਂ ਜਿੱਥੇ ਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ, ਇਹ gurdwara sahib ਦੀਆਂ ਤਸਵੀਰਾਂ ਨੇ, ਜਿਸ ਦੀ ਕਿ ਜਿਹੜਾ gurdwara sahib ਜਿਹੜਾ ਐਸ ਜੀ ਪੀ ਸੀ ਦੇ ਜਿਹੜਾ ਇਹ ਅੰਡਰ ਜਿਹੜਾ ਇਹ ਆਉਂਦਾ ਹੈ, ਇਹਦੀ ਸਾਰੀ ਦੇਖ ਰੇਖ ਜਿਹੜੀ ਐਸ ਜੀ ਪੀ ਸੀ ਇਹ ਵੱਲੋਂ ਜਿਹੜੀ ਇਹ ਕੀਤੀ ਜਾ ਰਹੀ ਹੈ। ਤੇ ਅਸੀਂ ਤੁਹਾਨੂੰ ਤਸਵੀਰਾਂ ਦੇ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਉਸ gurdwara sahib ਦੇ ਜਿੱਥੇ ਕਥਿਤ ਤੌਰ ਤੇ ਇੱਕ ਨੌਜਵਾਨ ਜਿਹੜਾ ਨੌਜਵਾਨ ਵੱਲੋਂ ਜਿਹੜਾ ਇੱਥੇ ਜਿਹੜੀ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਜਿਹੜੀ ਕੀਤੀ ਗਈ। ਸੋ ਨਾਲ ਦੀ ਨਾਲ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਸਵੇਰ ਤੋਂ ਹੀ ਜਿਹੜੇ ਪੁਲਿਸ ਅਧਿਕਾਰੀ ਜਿਹੜੇ ਸਵੇਰ ਤੋਂ ਇੱਥੇ ਪੁੱਜੇ ਹੋਏ ਸੀ, ਬਹੁਤ ਸਾਰੇ ਲੋਕ ਜਿਹੜੇ ਇੱਥੇ ਪੁੱਜੇ ਹੋਏ ਸੀ, ਇੱਥੇ ਸਾਰਾ ਪ੍ਰਸ਼ਾਸਨ ਜਿਹੜਾ ਇੱਥੇ ਪੁੱਜਾ ਹੋਇਆ ਸੀ। ਤੇ ਅਸੀਂ ਗੱਲਬਾਤ ਦੇ ਜ਼ਰੀਏ ਗੱਲਬਾਤ ਕਰਾਂਗੇ ਇੱਥੋਂ ਦੇ ਮੈਨੇਜਰ ਦੇ ਨਾਲ ਔਰ ਇੱਥੋਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਕਿਸ ਤਰ੍ਹਾਂ ਇਹ ਸਾਰਾ ਜਿਹੜਾ ਇਲਾਕਾ ਜਿਹੜਾ ਹੈ ਇਹ ਕਾਫੀ ਭੀੜ ਭਾੜ ਵਾਲਾ ਇਲਾਕਾ ਹੈ ਔਰ ਇਹ ਬਾਜ਼ਾਰ ਦੇ ਵਿੱਚ ਜਿਹੜੀ ਇਹ gurdwara sahib ਦੀ ਜਿਹੜੀ ਇਮਾਰਤ ਹੈ ਜਿਹੜੀ ਜਿੱਥੇ ਅਸੀਂ ਖੜੇ ਹਾਂ ਤੇ ਜਿੱਥੇ ਤੁਸੀਂ ਦਿਖਾ ਦੇਖ ਰਹੇ ਹੋ, ਤੁਸੀਂ ਲਾਈਵ ਤਸਵੀਰਾਂ ਤੁਸੀਂ Daily Post Punjabi ਦੇ ਜ਼ਰੀਏ ਦੇਖ ਰਹੇ ਹੋ ਕਿ ਇਹ ਜਿਹੜੇ gurdwara sahib ਜਿਹੜਾ ਪੂਰੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਹੈ। ਔਰ ਇੱਥੇ ਕਥਿਤ ਤੌਰ ਤੇ ਜਿਹੜਾ ਕਿਹਾ ਗਿਆ ਇੱਥੇ ਇੱਕ ਨੌਜਵਾਨ ਵੱਲੋਂ ਜਿਹੜਾ ਉਹ ਗੁਰੂ ਘਰ ਦੇ ਵਿੱਚ ਜਿਹੜੀ ਹੈ ਗਲਤ ਤਰੀਕੇ ਦੇ ਨਾਲ ਐਂਟਰੀ ਕੀਤੀ ਗਈ ਤੇ ਇਹ ਵੀ ਸ਼ੱਕ ਜਾ ਰਿਹਾ ਕਿ ਉਹ ਬੇਅਦਬੀ ਦੀ ਮਨਸ਼ਾ ਦੇ ਨਾਲ ਜਿਹੜਾ ਅੰਦਰ gurdwara sahib ਦੇ ਵਿੱਚ ਆਏ ਤੇ ਇਸ ਦੌਰਾਨ ਜਿਹੜਾ ਕੁਝ ਨਿਹੰਗ ਸਿੰਘ ਵੀ ਜਿਹੜੇ ਇੱਥੇ ਪੁੱਜੇ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਇਸ ਦੌਰਾਨ ਉਸ ਦੀ ਜਿਹੜੀ ਆ ਉਹ ਮਾਰਕੁੱਟ ਜਿਹੜੀ ਨੌਜਵਾਨ ਦੀ ਕੀਤੀ ਗਈ। ਮਾਰਕੁੱਟ ਦੇ ਦੌਰਾਨ ਜਿਹੜਾ ਉਹ ਨੌਜਵਾਨ ਦੀ ਜਿਹੜੀ ਮੌਤ ਹੋ ਗਈ। ਬਹੁਤ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਪੁੱਜੇ, ਸਾਰਾ ਪ੍ਰਸ਼ਾਸਨ ਜਿਹੜਾ ਇੱਥੇ ਪੁੱਜਿਆ। ਅਸੀਂ ਤੁਹਾਨੂੰ ਉਸ gurdwara sahib ਦੀਆਂ ਜਿਹੜੀਆਂ ਉਹ ਲਾਈਵ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਕੀ ਕਿਹਾ ਮੈਨੇਜਰ ਸਾਹਿਬ ਨੇ, ਕੀ ਕਿਹਾ ਇੱਥੋਂ ਦੇ ਸਥਾਨਕ ਲੋਕਾਂ ਨੇ, ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਉਹਨਾਂ ਨਾਲ ਗੱਲਬਾਤ ਕਰਕੇ ਉਹ ਵੀ ਅਸੀਂ ਤੁਹਾਨੂੰ ਜਾਣਕਾਰੀ ਦੇਣ ਦੀ ਇਹ ਕੋਸ਼ਿਸ਼ ਕਰਾਂਗੇ। ਅਫਵਾਹਾਂ ਤੋਂ ਬਚੋ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਅਫਵਾਹਾਂ ਜਿਹੜੀਆਂ ਉਹ ਵੀ ਫੈਲਾਈਆਂ ਜਾ ਰਹੀਆਂ। ਸੱਚਾਈ ਜਾਣਨ ਲਈ ਕਿ ਕੀ ਹੋਇਆ, ਕਿੱਦਾਂ ਹੋਇਆ, ਕਦੋਂ ਹੋਇਆ, ਇਹ ਸਭ ਕੁਝ ਜਾਣਨ ਲਈ ਜੁੜਿਓ Daily Post Punjabi ਦੇ ਨਾਲ। ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ ਤੇ ਗੱਲ ਕਰਾਂਗੇ ਇੱਥੋਂ ਦੇ ਜਿਹੜੇ ਮੈਨੇਜਰ ਆ ਉਹਨਾਂ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ ਕਿ ਸਾਰੀ ਘਟਨਾ ਕਿਸ ਤਰ੍ਹਾਂ ਵਾਪਰੀ ਤੇ ਕੀ ਕੀ ਹੋਇਆ ਸੀ ਤੇ ਕੀ ਕੀ ਨਹੀਂ ਹੋਇਆ ਸੀ। ਇੰਤਜ਼ਾਰ ਕਰੋ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ।
Daily post Punjabi ਦੇਖ ਰਹੇ ਹੋ ਤੁਸੀਂ ਤੇ ਅਸੀਂ ਇਸ ਟਾਈਮ ਮੌਜੂਦ ਹਾਂ ਫਗਵਾੜਾ ਦੇ ਉਸ gurdwara sahib ਵਿਖੇ, ਜਿਸ ਦੀਆਂ ਸਵੇਰ ਤੋਂ ਹੀ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਤੁਸੀਂ ਦੇਖ ਰਹੇ ਹੋ। ਅਸੀਂ ਉਸੇ ਹੀ gurdwara sahib ਦੇ ਵਿੱਚ ਮੌਜੂਦ ਹਾਂ। ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ gurdwara sahib ਦੀਆਂ ਕਿ ਇਸ ਹੀ gurdwara sahib ਦੇ ਵਿੱਚ ਕਥਿਤ ਤੌਰ ਤੇ ਜਿਹੜਾ ਕਿਹਾ ਜਾ ਰਿਹਾ ਕਿ ਇੱਕ ਨੌਜਵਾਨ ਵੱਲੋਂ ਜਿਹੜਾ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਉਸ ਉਸ ਦੇ ਵਿੱਚ ਜਿਹੜਾ ਕਿ ਉਸ ਨੌਜਵਾਨ ਦੀ ਜਿਹੜੀ ਉਹ ਮੌਤ ਹੋ ਗਈ, ਕਿਉਂਕਿ ਜਦੋਂ ਉਹ ਨੌਜਵਾਨ ਅੰਦਰ ਐਂਟਰ ਕੀਤਾ ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਦਿਖਾ ਦਈਏ ਕਿ gurdwara sahib ਦੇ ਵਿੱਚ ਇਸ ਤਰ੍ਹਾਂ ਜਿਹੜਾ ਇਹ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਿਹੜੀ ਇਹ ਇਮਾਰਤ ਜਿਹੜੀ ਸੁਸ਼ੋਭਿਤ ਹੈ ਤੇ ਇੱਥੇ gurdwara sahib ਦੀ ਜਿਹੜੀ ਇਮਾਰਤ ਹੈ ਤੇ ਇਹ ਜਿਹੜਾ gurdwara sahib ਜਿੱਥੇ ਅਸੀਂ ਤੁਹਾਨੂੰ ਲੈ ਕੇ ਪੁੱਜੇ ਹਾਂ, ਜਿੱਥੇ ਤੁਸੀਂ ਜਿੱਥੇ ਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ, ਇਹ gurdwara sahib ਦੀਆਂ ਤਸਵੀਰਾਂ ਨੇ, ਜਿਸ ਦੀ ਕਿ ਜਿਹੜਾ gurdwara sahib ਜਿਹੜਾ ਐਸ ਜੀ ਪੀ ਸੀ ਦੇ ਜਿਹੜਾ ਇਹ ਅੰਡਰ ਜਿਹੜਾ ਇਹ ਆਉਂਦਾ ਹੈ, ਇਹਦੀ ਸਾਰੀ ਦੇਖ ਰੇਖ ਜਿਹੜੀ ਐਸ ਜੀ ਪੀ ਸੀ ਇਹ ਵੱਲੋਂ ਜਿਹੜੀ ਇਹ ਕੀਤੀ ਜਾ ਰਹੀ ਹੈ। ਤੇ ਅਸੀਂ ਤੁਹਾਨੂੰ ਤਸਵੀਰਾਂ ਦੇ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਉਸ gurdwara sahib ਦੇ ਜਿੱਥੇ ਕਥਿਤ ਤੌਰ ਤੇ ਇੱਕ ਨੌਜਵਾਨ ਜਿਹੜਾ ਨੌਜਵਾਨ ਵੱਲੋਂ ਜਿਹੜਾ ਇੱਥੇ ਜਿਹੜੀ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਜਿਹੜੀ ਕੀਤੀ ਗਈ। ਸੋ ਨਾਲ ਦੀ ਨਾਲ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਸਵੇਰ ਤੋਂ ਹੀ ਜਿਹੜੇ ਪੁਲਿਸ ਅਧਿਕਾਰੀ ਜਿਹੜੇ ਸਵੇਰ ਤੋਂ ਇੱਥੇ ਪੁੱਜੇ ਹੋਏ ਸੀ, ਬਹੁਤ ਸਾਰੇ ਲੋਕ ਜਿਹੜੇ ਇੱਥੇ ਪੁੱਜੇ ਹੋਏ ਸੀ, ਇੱਥੇ ਸਾਰਾ ਪ੍ਰਸ਼ਾਸਨ ਜਿਹੜਾ ਇੱਥੇ ਪੁੱਜਾ ਹੋਇਆ ਸੀ। ਤੇ ਅਸੀਂ ਗੱਲਬਾਤ ਦੇ ਜ਼ਰੀਏ ਗੱਲਬਾਤ ਕਰਾਂਗੇ ਇੱਥੋਂ ਦੇ ਮੈਨੇਜਰ ਦੇ ਨਾਲ ਔਰ ਇੱਥੋਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਕਿਸ ਤਰ੍ਹਾਂ ਇਹ ਸਾਰਾ ਜਿਹੜਾ ਇਲਾਕਾ ਜਿਹੜਾ ਹੈ ਇਹ ਕਾਫੀ ਭੀੜ ਭਾੜ ਵਾਲਾ ਇਲਾਕਾ ਹੈ ਔਰ ਇਹ ਬਾਜ਼ਾਰ ਦੇ ਵਿੱਚ ਜਿਹੜੀ ਇਹ gurdwara sahib ਦੀ ਜਿਹੜੀ ਇਮਾਰਤ ਹੈ ਜਿਹੜੀ ਜਿੱਥੇ ਅਸੀਂ ਖੜੇ ਹਾਂ, ਜਿੱਥੇ ਤੁਸੀਂ ਦਿਖਾ ਦੇਖ ਰਹੇ ਹੋ, ਤੁਸੀਂ ਲਾਈਵ ਤਸਵੀਰਾਂ ਤੁਸੀਂ Daily Post Punjabi ਦੇ ਜ਼ਰੀਏ ਦੇਖ ਰਹੇ ਹੋ ਕਿ ਇਹ ਜਿਹੜੇ gurdwara sahib ਜਿਹੜਾ ਪੂਰੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਹੈ ਔਰ ਇੱਥੇ ਕਥਿਤ ਤੌਰ ਤੇ ਜਿਹੜਾ ਕਿਹਾ ਗਿਆ ਇੱਥੇ ਇੱਕ ਨੌਜਵਾਨ ਵੱਲੋਂ ਜਿਹੜਾ ਉਹ ਗੁਰੂ ਘਰ ਦੇ ਵਿੱਚ ਜਿਹੜੀ ਹੈ ਗਲਤ ਤਰੀਕੇ ਦੇ ਨਾਲ ਐਂਟਰੀ ਕੀਤੀ ਗਈ ਤੇ ਇਹ ਵੀ ਸ਼ੱਕ ਜਾ ਰਿਹਾ ਕਿ ਉਹ ਬੇਅਦਬੀ ਦੀ ਮਨਸ਼ਾ ਦੇ ਨਾਲ ਜਿਹੜਾ ਅੰਦਰ gurdwara sahib ਦੇ ਵਿੱਚ ਆਏ ਤੇ ਇਸ ਦੌਰਾਨ ਜਿਹੜਾ ਕੁਝ ਨਿਹੰਗ ਸਿੰਘ ਵੀ ਜਿਹੜੇ ਇੱਥੇ ਪੁੱਜੇ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਇਸ ਦੌਰਾਨ ਉਸ ਦੀ ਜਿਹੜੀ ਆ ਉਹ ਮਾਰਕੁੱਟ ਜਿਹੜੀ ਨੌਜਵਾਨ ਦੀ ਕੀਤੀ ਗਈ। ਮਾਰਕੁੱਟ ਦੇ ਦੌਰਾਨ ਜਿਹੜਾ ਉਹ ਨੌਜਵਾਨ ਦੀ ਜਿਹੜੀ ਮੌਤ ਹੋ ਗਈ। ਬਹੁਤ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਪੁੱਜੇ, ਸਾਰਾ ਪ੍ਰਸ਼ਾਸਨ ਜਿਹੜਾ ਇੱਥੇ ਪੁੱਜਿਆ। ਅਸੀਂ ਤੁਹਾਨੂੰ ਉਸ gurdwara sahib ਦੀਆਂ ਜਿਹੜੀਆਂ ਉਹ ਲਾਈਵ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਕੀ ਕਿਹਾ ਮੈਨੇਜਰ ਸਾਹਿਬ ਨੇ, ਕੀ ਕਿਹਾ ਇੱਥੋਂ ਦੇ ਸਥਾਨਕ ਲੋਕਾਂ ਨੇ, ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਉਹਨਾਂ ਨਾਲ ਗੱਲਬਾਤ ਕਰਕੇ ਉਹ ਵੀ ਅਸੀਂ ਤੁਹਾਨੂੰ ਜਾਣਕਾਰੀ ਦੇਣ ਦੀ ਇਹ ਕੋਸ਼ਿਸ਼ ਕਰਾਂਗੇ। ਅਫਵਾਹਾਂ ਤੋਂ ਬਚੋ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਅਫਵਾਹਾਂ ਜਿਹੜੀਆਂ ਉਹ ਵੀ ਫੈਲਾਈਆਂ ਜਾ ਰਹੀਆਂ। ਸੱਚਾਈ ਜਾਣਨ ਲਈ ਕਿ ਕੀ ਹੋਇਆ, ਕਿੱਦਾਂ ਹੋਇਆ, ਕਦੋਂ ਹੋਇਆ, ਇਹ ਸਭ ਕੁਝ ਜਾਣਨ ਲਈ ਜੁੜੇ ਰਹੋ Daily Post Punjabi ਦੇ ਨਾਲ। ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ ਤੇ ਗੱਲ ਕਰਾਂਗੇ ਇੱਥੋਂ ਦੇ ਜਿਹੜੇ ਮੈਨੇਜਰ ਆ ਉਹਨਾਂ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ ਕਿ ਸਾਰੀ ਘਟਨਾ ਕਿਸ ਤਰ੍ਹਾਂ ਵਾਪਰੀ ਤੇ ਕੀ ਕੀ ਹੋਇਆ ਸੀ ਤੇ ਕੀ ਕੀ ਨਹੀਂ ਹੋਇਆ ਸੀ। ਇੰਤਜ਼ਾਰ ਕਰੋ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਅਸੀਂ ਇਸ ਟਾਈਮ ਮੌਜੂਦ ਹਾਂ ਫਗਵਾੜਾ ਦੇ ਉਸ gurdwara sahib ਵਿਖੇ, ਜਿਸ ਦੀਆਂ ਸਵੇਰ ਤੋਂ ਹੀ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਤੁਸੀਂ ਦੇਖ ਰਹੇ ਹੋ। ਅਸੀਂ ਉਸੇ ਹੀ gurdwara sahib ਦੇ ਵਿੱਚ ਮੌਜੂਦ ਹਾਂ। ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ gurdwara sahib ਦੀਆਂ ਕਿ ਇਸ ਹੀ gurdwara sahib ਦੇ ਵਿੱਚ ਕਥਿਤ ਤੌਰ ਤੇ ਜਿਹੜਾ ਕਿਹਾ ਜਾ ਰਿਹਾ ਕਿ ਇੱਕ ਨੌਜਵਾਨ ਵੱਲੋਂ ਜਿਹੜਾ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਉਸ ਉਸ ਦੇ ਵਿੱਚ ਜਿਹੜਾ ਕਿ ਉਸ ਨੌਜਵਾਨ ਦੀ ਜਿਹੜੀ ਉਹ ਮੌਤ ਹੋ ਗਈ, ਕਿਉਂਕਿ ਜਦੋਂ ਉਹ ਨੌਜਵਾਨ ਅੰਦਰ ਐਂਟਰ ਕੀਤਾ ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਦਿਖਾ ਦਈਏ ਕਿ gurdwara sahib ਦੇ ਵਿੱਚ ਇਸ ਤਰ੍ਹਾਂ ਜਿਹੜਾ ਇਹ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਿਹੜੀ ਇਹ ਇਮਾਰਤ ਜਿਹੜੀ ਸੁਸ਼ੋਭਿਤ ਹੈ ਤੇ ਇੱਥੇ gurdwara sahib ਦੀ ਜਿਹੜੀ ਇਮਾਰਤ ਹੈ ਤੇ ਇਹ ਜਿਹੜਾ gurdwara sahib ਜਿੱਥੇ ਅਸੀਂ ਤੁਹਾਨੂੰ ਲੈ ਕੇ ਪੁੱਜੇ ਹਾਂ, ਜਿੱਥੇ ਤੁਸੀਂ ਜਿੱਥੇ ਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ, ਇਹ gurdwara sahib ਦੀਆਂ ਤਸਵੀਰਾਂ ਨੇ, ਜਿਸ ਦੀ ਕਿ ਜਿਹੜਾ gurdwara sahib ਜਿਹੜਾ ਐਸ ਜੀ ਪੀ ਸੀ ਦੇ ਜਿਹੜਾ ਇਹ ਅੰਡਰ ਜਿਹੜਾ ਇਹ ਆਉਂਦਾ ਹੈ, ਇਹਦੀ ਸਾਰੀ ਦੇਖ ਰੇਖ ਜਿਹੜੀ ਐਸ ਜੀ ਪੀ ਸੀ ਇਹ ਵੱਲੋਂ ਜਿਹੜੀ ਇਹ ਕੀਤੀ ਜਾ ਰਹੀ ਹੈ। ਤੇ ਅਸੀਂ ਤੁਹਾਨੂੰ ਤਸਵੀਰਾਂ ਦੇ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਉਸ gurdwara sahib ਦੇ ਜਿੱਥੇ ਕਥਿਤ ਤੌਰ ਤੇ ਇੱਕ ਨੌਜਵਾਨ ਜਿਹੜਾ ਨੌਜਵਾਨ ਵੱਲੋਂ ਜਿਹੜਾ ਇੱਥੇ ਜਿਹੜੀ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਜਿਹੜੀ ਕੀਤੀ ਗਈ। ਸੋ ਨਾਲ ਦੀ ਨਾਲ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਸਵੇਰ ਤੋਂ ਹੀ ਜਿਹੜੇ ਪੁਲਿਸ ਅਧਿਕਾਰੀ ਜਿਹੜੇ ਸਵੇਰ ਤੋਂ ਇੱਥੇ ਪੁੱਜੇ ਹੋਏ ਸੀ, ਬਹੁਤ ਸਾਰੇ ਲੋਕ ਜਿਹੜੇ ਇੱਥੇ ਪੁੱਜੇ ਹੋਏ ਸੀ, ਇੱਥੇ ਸਾਰਾ ਪ੍ਰਸ਼ਾਸਨ ਜਿਹੜਾ ਇੱਥੇ ਪੁੱਜਾ ਹੋਇਆ ਸੀ। ਤੇ ਅਸੀਂ ਗੱਲਬਾਤ ਦੇ ਜ਼ਰੀਏ ਗੱਲਬਾਤ ਕਰਾਂਗੇ ਇੱਥੋਂ ਦੇ ਮੈਨੇਜਰ ਦੇ ਨਾਲ ਔਰ ਇੱਥੋਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਕਿਸ ਤਰ੍ਹਾਂ ਇਹ ਸਾਰਾ ਜਿਹੜਾ ਇਲਾਕਾ ਜਿਹੜਾ ਹੈ ਇਹ ਕਾਫੀ ਭੀੜ ਭਾੜ ਵਾਲਾ ਇਲਾਕਾ ਹੈ ਔਰ ਇਹ ਬਾਜ਼ਾਰ ਦੇ ਵਿੱਚ ਜਿਹੜੀ ਇਹ gurdwara sahib ਦੀ ਜਿਹੜੀ ਇਮਾਰਤ ਹੈ ਜਿਹੜੀ ਜਿੱਥੇ ਅਸੀਂ ਖੜੇ ਹਾਂ ਤੇ ਜਿੱਥੇ ਤੁਸੀਂ ਦਿਖਾ ਦੇਖ ਰਹੇ ਹੋ, ਤੁਸੀਂ ਲਾਈਵ ਤਸਵੀਰਾਂ ਤੁਸੀਂ Daily Post Punjabi ਦੇ ਜ਼ਰੀਏ ਦੇਖ ਰਹੇ ਹੋ ਕਿ ਇਹ ਜਿਹੜੇ gurdwara sahib ਜਿਹੜਾ ਪੂਰੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਹੈ ਔਰ ਇੱਥੇ ਕਥਿਤ ਤੌਰ ਤੇ ਜਿਹੜਾ ਕਿਹਾ ਗਿਆ ਇੱਥੇ ਇੱਕ ਨੌਜਵਾਨ ਵੱਲੋਂ ਜਿਹੜਾ ਉਹ ਗੁਰੂ ਘਰ ਦੇ ਵਿੱਚ ਜਿਹੜੀ ਹੈ ਗਲਤ ਤਰੀਕੇ ਦੇ ਨਾਲ ਐਂਟਰੀ ਕੀਤੀ ਗਈ ਤੇ ਇਹ ਵੀ ਸ਼ੱਕ ਜਾ ਰਿਹਾ ਕਿ ਉਹ ਬੇਅਦਬੀ ਦੀ ਮਨਸ਼ਾ ਦੇ ਨਾਲ ਜਿਹੜਾ ਅੰਦਰ gurdwara sahib ਦੇ ਵਿੱਚ ਆਏ ਤੇ ਇਸ ਦੌਰਾਨ ਜਿਹੜਾ ਕੁਝ ਨਿਹੰਗ ਸਿੰਘ ਵੀ ਜਿਹੜੇ ਇੱਥੇ ਪੁੱਜੇ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਇਸ ਦੌਰਾਨ ਤੇ ਕੀ ਕਿਹਾ ਮੈਨੇਜਰ ਸਾਹਿਬ ਨੇ, ਕੀ ਕਿਹਾ ਇੱਥੋਂ ਦੇ ਸਥਾਨਕ ਲੋਕਾਂ ਨੇ, ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਉਹਨਾਂ ਨਾਲ ਗੱਲਬਾਤ ਕਰਕੇ ਉਹ ਵੀ ਅਸੀਂ ਤੁਹਾਨੂੰ ਜਾਣਕਾਰੀ ਦੇਣ ਦੀ ਇਹ ਕੋਸ਼ਿਸ਼ ਕਰਾਂਗੇ। ਅਫਵਾਹਾਂ ਤੋਂ ਬਚੋ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਅਫਵਾਹਾਂ ਜਿਹੜੀਆਂ ਉਹ ਵੀ ਫੈਲਾਈਆਂ ਜਾ ਰਹੀਆਂ। ਸੱਚਾਈ ਜਾਣਨ ਲਈ ਕਿ ਕੀ ਹੋਇਆ, ਕਿੱਦਾਂ ਹੋਇਆ, ਕਦੋਂ ਹੋਇਆ, ਇਹ ਸਭ ਕੁਝ ਜਾਣਨ ਲਈ ਜੁੜੇ ਰਹੋ Daily Post Punjabi ਦੇ ਨਾਲ। ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ ਤੇ ਗੱਲ ਕਰਾਂਗੇ ਇੱਥੋਂ ਦੇ ਜਿਹੜੇ ਮੈਨੇਜਰ ਆ ਉਹਨਾਂ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ ਕਿ ਸਾਰੀ ਘਟਨਾ ਕਿਸ ਤਰ੍ਹਾਂ ਵਾਪਰੀ ਤੇ ਕੀ ਕੀ ਹੋਇਆ ਸੀ ਤੇ ਕੀ ਕੀ ਨਹੀਂ ਹੋਇਆ ਸੀ। ਇੰਤਜ਼ਾਰ ਕਰੋ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਅਸੀਂ ਇਸ ਟਾਈਮ ਮੌਜੂਦ ਹਾਂ ਫਗਵਾੜਾ ਦੇ ਉਸ gurdwara sahib ਵਿਖੇ, ਜਿਸ ਦੀਆਂ ਸਵੇਰ ਤੋਂ ਹੀ ਤੁਸੀਂ ਸੋਸ਼ਲ ਮੀਡੀਆ ਤੇ ਅ, ਬਹੁਤ ਸਾਰੀਆਂ ਜਿਹੜੀਆਂ ਖਬਰਾਂ ਤੁਸੀਂ ਦੇਖ ਰਹੇ ਹੋ। ਅਸੀਂ ਉਸੇ ਹੀ gurdwara sahib ਦੇ ਵਿੱਚ ਮੌਜੂਦ ਹਾਂ। ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ gurdwara sahib ਦੀਆਂ ਕਿ ਇਸ ਹੀ gurdwara sahib ਦੇ ਵਿੱਚ ਕਥਿਤ ਤੌਰ ਤੇ ਜਿਹੜਾ ਕਿਹਾ ਜਾ ਰਿਹਾ ਕਿ ਇੱਕ ਨੌਜਵਾਨ ਵੱਲੋਂ ਜਿਹੜਾ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਉਸ ਉਸ ਦੇ ਵਿੱਚ ਜਿਹੜਾ ਕਿ ਉਸ ਨੌਜਵਾਨ ਦੀ ਜਿਹੜੀ ਉਹ ਮੌਤ ਹੋ ਗਈ, ਕਿਉਂਕਿ ਜਦੋਂ ਉਹ ਨੌਜਵਾਨ ਅੰਦਰ ਐਂਟਰ ਕੀਤਾ ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਦਿਖਾ ਦਈਏ ਕਿ gurdwara sahib ਦੇ ਵਿੱਚ ਇਸ ਤਰ੍ਹਾਂ ਅ, ਜਿਹੜਾ ਇਹ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਿਹੜੀ ਇਹ ਇਮਾਰਤ ਜਿਹੜੀ ਸੁਸ਼ੋਭਿਤ ਹੈ ਤੇ ਇੱਥੇ ਅ, gurdwara sahib ਦੀ ਜਿਹੜੀ ਇਹ ਇਮਾਰਤ ਹੈ ਤੇ ਇਹ ਜਿਹੜਾ gurdwara sahib ਜਿੱਥੇ ਅਸੀਂ ਤੁਹਾਨੂੰ ਲੈ ਕੇ ਪੁੱਜੇ ਹਾਂ, ਜਿੱਥੇ ਤੁਸੀਂ ਜਿੱਥੇ ਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ, ਇਹ gurdwara sahib ਦੀਆਂ ਤਸਵੀਰਾਂ ਨੇ, ਜਿਸ ਦੀ ਕਿ ਜਿਹੜਾ gurdwara sahib ਜਿਹੜਾ ਐਸ ਜੀ ਪੀ ਸੀ ਦੇ ਜਿਹੜਾ ਇਹ ਅੰਡਰ ਜਿਹੜਾ ਇਹ ਆਉਂਦਾ ਹੈ, ਇਹਦੀ ਸਾਰੀ ਦੇਖ ਰੇਖ ਜਿਹੜੀ ਐਸ ਜੀ ਪੀ ਸੀ ਇਹ ਵੱਲੋਂ ਜਿਹੜੀ ਇਹ ਕੀਤੀ ਜਾ ਰਹੀ ਹੈ। ਤੇ ਅਸੀਂ ਤੁਹਾਨੂੰ ਤਸਵੀਰਾਂ ਦੇ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਉਸ gurdwara sahib ਦੇ ਜਿੱਥੇ ਕਥਿਤ ਤੌਰ ਤੇ ਇੱਕ ਨੌਜਵਾਨ ਜਿਹੜਾ ਅ, ਨੌਜਵਾਨ ਵੱਲੋਂ ਜਿਹੜਾ ਇੱਥੇ ਅ, ਜਿਹੜੀ ਹੈ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਜਿਹੜੀ ਕੀਤੀ ਗਈ। ਸੋ ਨਾਲ ਦੀ ਨਾਲ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਸਵੇਰ ਤੋਂ ਹੀ ਜਿਹੜੇ ਅ, ਪੁਲਿਸ ਅਧਿਕਾਰੀ ਜਿਹੜੇ ਸਵੇਰ ਤੋਂ ਇੱਥੇ ਪੁੱਜੇ ਹੋਏ ਸੀ, ਬਹੁਤ ਸਾਰੇ ਲੋਕ ਜਿਹੜੇ ਇੱਥੇ ਪੁੱਜੇ ਹੋਏ ਸੀ, ਇੱਥੇ ਸਾਰਾ ਪ੍ਰਸ਼ਾਸਨ ਜਿਹੜਾ ਇੱਥੇ ਪੁੱਜਾ ਹੋਇਆ ਸੀ। ਤੇ ਅਸੀਂ ਅ, ਗੱਲਬਾਤ ਦੇ ਜ਼ਰੀਏ ਅ, ਗੱਲਬਾਤ ਕਰਾਂਗੇ ਇੱਥੋਂ ਦੇ ਮੈਨੇਜਰ ਦੇ ਨਾਲ ਔਰ ਇੱਥੋਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਕਿਸ ਤਰ੍ਹਾਂ ਇਹ ਸਾਰਾ ਜਿਹੜਾ ਇਲਾਕਾ ਜਿਹੜਾ ਹੈ, ਇਹ ਕਾਫੀ ਭੀੜ ਭਾੜ ਵਾਲਾ ਇਲਾਕਾ ਹੈ ਔਰ ਇਹ ਬਾਜ਼ਾਰ ਦੇ ਵਿੱਚ ਜਿਹੜੀ ਇਹ gurdwara sahib ਦੀ ਜਿਹੜੀ ਇਮਾਰਤ ਹੈ, ਜਿਹੜੀ ਜਿੱਥੇ ਅਸੀਂ ਖੜੇ ਹਾਂ ਤੇ ਜਿੱਥੇ ਤੁਸੀਂ ਅ, ਦਿਖਾ ਦੇਖ ਰਹੇ ਹੋ, ਤੁਸੀਂ ਲਾਈਵ ਤਸਵੀਰਾਂ ਤੁਸੀਂ Daily Post Punjabi ਦੇ ਜ਼ਰੀਏ ਦੇਖ ਰਹੇ ਹੋ ਕਿ ਇਹ ਜਿਹੜੇ gurdwara sahib ਜਿਹੜਾ ਹੈ ਪੂਰੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਹੈ ਔਰ ਇੱਥੇ ਕਥਿਤ ਤੌਰ ਤੇ ਜਿਹੜਾ ਕਿਹਾ ਗਿਆ ਇੱਥੇ ਇੱਕ ਨੌਜਵਾਨ ਵੱਲੋਂ ਜਿਹੜਾ ਹੈ ਉਹ ਅ, ਗੁਰੂ ਘਰ ਦੇ ਵਿੱਚ ਜਿਹੜੀ ਹੈ ਗਲਤ ਤਰੀਕੇ ਦੇ ਨਾਲ ਐਂਟਰੀ ਕੀਤੀ ਗਈ ਤੇ ਇਹ ਵੀ ਸ਼ੱਕ ਜਾ ਰਿਹਾ ਕਿ ਉਹ ਬੇਅਦਬੀ ਦੀ ਮਨਸ਼ਾ ਦੇ ਨਾਲ ਜਿਹੜਾ ਅੰਦਰ ਅ, gurdwara sahib ਦੇ ਵਿੱਚ ਆਏ ਤੇ ਇਸ ਦੌਰਾਨ ਜਿਹੜਾ ਕੁਝ ਨਿਹੰਗ ਸਿੰਘ ਵੀ ਜਿਹੜੇ ਇੱਥੇ ਪੁੱਜੇ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਇਸ ਦੌਰਾਨ ਅ, ਉਸ ਦੀ ਜਿਹੜੀ ਆ ਉਹ ਮਾਰਕੁੱਟ ਜਿਹੜੀ ਨੌਜਵਾਨ ਦੀ ਕੀਤੀ ਗਈ। ਮਾਰਕੁੱਟ ਦੇ ਦੌਰਾਨ ਜਿਹੜਾ ਉਹ ਨੌਜਵਾਨ ਦੀ ਜਿਹੜੀ ਮੌਤ ਹੋ ਗਈ। ਬਹੁਤ ਸਾਰੇ ਅ, ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਪੁੱਜੇ, ਸਾਰਾ ਪ੍ਰਸ਼ਾਸਨ ਜਿਹੜਾ ਇੱਥੇ ਪੁੱਜਿਆ। ਅਸੀਂ ਤੁਹਾਨੂੰ ਉਸ gurdwara sahib ਦੀਆਂ ਜਿਹੜੀਆਂ ਉਹ ਲਾਈਵ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਕੀ ਕਿਹਾ ਮੈਨੇਜਰ ਸਾਹਿਬ ਨੇ, ਕੀ ਕਿਹਾ ਇੱਥੋਂ ਦੇ ਸਥਾਨਕ ਲੋਕਾਂ ਨੇ, ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਉਹਨਾਂ ਨਾਲ ਗੱਲਬਾਤ ਕਰਕੇ ਉਹ ਵੀ ਅਸੀਂ ਤੁਹਾਨੂੰ ਜਾਣਕਾਰੀ ਦੇਣ ਦੀ ਇਹ ਕੋਸ਼ਿਸ਼ ਕਰਾਂਗੇ। ਅਫਵਾਹਾਂ ਤੋਂ ਬਚੋ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਅਫਵਾਹਾਂ ਜਿਹੜੀਆਂ ਉਹ ਵੀ ਇਹ ਫੈਲਾਈਆਂ ਜਾ ਰਹੀਆਂ। ਸੱਚਾਈ ਜਾਣਨ ਲਈ ਕਿ ਕੀ ਹੋਇਆ, ਕਿੱਦਾਂ ਹੋਇਆ, ਕਦੋਂ ਹੋਇਆ, ਇਹ ਸਭ ਕੁਝ ਜਾਣਨ ਲਈ ਜੁੜੇ ਰਹੋ Daily Post Punjabi ਦੇ ਨਾਲ। ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ ਤੇ ਨ- ਗੱਲ ਕਰਾਂਗੇ ਇੱਥੋਂ ਦੇ ਜਿਹੜੇ ਮੈਨੇਜਰ ਆ ਉਹਨਾਂ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ ਕਿ ਸਾਰੀ ਘਟਨਾ ਕਿਸ ਤਰ੍ਹਾਂ ਵਾਪਰੀ ਤੇ ਕੀ ਕੀ ਹੋਇਆ ਸੀ ਤੇ ਕੀ ਕੀ ਨਹੀਂ ਹੋਇਆ ਸੀ। ਇੰਤਜ਼ਾਰ ਕਰੋ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਅਸੀਂ ਇਸ ਟਾਈਮ ਮੌਜੂਦ ਹਾਂ ਫਗਵਾੜਾ ਦੇ ਉਸ gurdwara sahib ਵਿਖੇ, ਜਿਸ ਦੀਆਂ ਸਵੇਰ ਤੋਂ ਹੀ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਤੁਸੀਂ ਦੇਖ ਰਹੇ ਹੋ। ਅਸੀਂ ਉਸੇ ਹੀ gurdwara sahib ਦੇ ਵਿੱਚ ਮੌਜੂਦ ਹਾਂ। ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ gurdwara sahib ਦੀਆਂ ਕਿ ਇਸ ਹੀ gurdwara sahib ਦੇ ਵਿੱਚ ਕਥਿਤ ਤੌਰ ਤੇ ਜਿਹੜਾ ਕਿਹਾ ਜਾ ਰਿਹਾ ਕਿ ਇੱਕ ਨੌਜਵਾਨ ਵੱਲੋਂ ਜਿਹੜਾ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਉਸ ਉਸ ਦੇ ਵਿੱਚ ਜਿਹੜਾ ਕਿ ਉਸ ਨੌਜਵਾਨ ਦੀ ਜਿਹੜੀ ਉਹ ਮੌਤ ਹੋ ਗਈ, ਕਿਉਂਕਿ ਜਦੋਂ ਉਹ ਨੌਜਵਾਨ ਅੰਦਰ ਐਂਟਰ ਕੀਤਾ ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਦਿਖਾ ਦਈਏ ਕਿ gurdwara sahib ਦੇ ਵਿੱਚ ਇਸ ਤਰ੍ਹਾਂ ਜਿਹੜਾ ਇਹ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਿਹੜੀ ਇਹ ਇਮਾਰਤ ਜਿਹੜੀ ਸੁਸ਼ੋਭਿਤ ਹੈ ਤੇ ਇੱਥੇ gurdwara sahib ਦੀ ਜਿਹੜੀ ਇਮਾਰਤ ਹੈ ਤੇ ਇਹ ਜਿਹੜਾ gurdwara sahib ਜਿੱਥੇ ਅਸੀਂ ਤੁਹਾਨੂੰ ਲੈ ਕੇ ਪੁੱਜੇ ਹਾਂ, ਜਿੱਥੇ ਤੁਸੀਂ ਜਿੱਥੇ ਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ, ਇਹ gurdwara sahib ਦੀਆਂ ਤਸਵੀਰਾਂ ਨੇ, ਜਿਸ ਦੀ ਕਿ ਜਿਹੜਾ gurdwara sahib ਜਿਹੜਾ ਐਸ ਜੀ ਪੀ ਸੀ ਦੇ ਜਿਹੜਾ ਇਹ ਅੰਡਰ ਜਿਹੜਾ ਇਹ ਆਉਂਦਾ ਹੈ, ਇਹਦੀ ਸਾਰੀ ਦੇਖ ਰੇਖ ਜਿਹੜੀ ਐਸ ਜੀ ਪੀ ਸੀ ਇਹ ਵੱਲੋਂ ਜਿਹੜੀ ਇਹ ਕੀਤੀ ਜਾ ਰਹੀ ਹੈ। ਤੇ ਅਸੀਂ ਤੁਹਾਨੂੰ ਤਸਵੀਰਾਂ ਦੇ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਉਸ gurdwara sahib ਦੇ ਜਿੱਥੇ ਕਥਿਤ ਤੌਰ ਤੇ ਇੱਕ ਨੌਜਵਾਨ ਜਿਹੜਾ ਨੌਜਵਾਨ ਵੱਲੋਂ ਜਿਹੜਾ ਇੱਥੇ ਜਿਹੜੀ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਜਿਹੜੀ ਕੀਤੀ ਗਈ। ਸੋ ਨਾਲ ਦੀ ਨਾਲ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਸਵੇਰ ਤੋਂ ਹੀ ਜਿਹੜੇ ਪੁਲਿਸ ਅਧਿਕਾਰੀ ਜਿਹੜੇ ਸਵੇਰ ਤੋਂ ਇੱਥੇ ਪੁੱਜੇ ਹੋਏ ਸੀ, ਬਹੁਤ ਸਾਰੇ ਲੋਕ ਜਿਹੜੇ ਇੱਥੇ ਪੁੱਜੇ ਹੋਏ ਸੀ, ਇੱਥੇ ਸਾਰਾ ਪ੍ਰਸ਼ਾਸਨ ਜਿਹੜਾ ਇੱਥੇ ਪੁੱਜਾ ਹੋਇਆ ਸੀ। ਤੇ ਅਸੀਂ ਗੱਲਬਾਤ ਦੇ ਜ਼ਰੀਏ ਗੱਲਬਾਤ ਕਰਾਂਗੇ ਇੱਥੋਂ ਦੇ ਮੈਨੇਜਰ ਦੇ ਨਾਲ ਔਰ ਇੱਥੋਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਕਿਸ ਤਰ੍ਹਾਂ ਇਹ ਸਾਰਾ ਜਿਹੜਾ ਇਲਾਕਾ ਜਿਹੜਾ ਹੈ ਇਹ ਕਾਫੀ ਭੀੜ ਭਾੜ ਵਾਲਾ ਇਲਾਕਾ ਹੈ ਔਰ ਇਹ ਬਾਜ਼ਾਰ ਦੇ ਵਿੱਚ ਜਿਹੜੀ ਇਹ gurdwara sahib ਦੀ ਜਿਹੜੀ ਇਮਾਰਤ ਹੈ ਜਿਹੜੀ ਜਿੱਥੇ ਅਸੀਂ ਖੜੇ ਹਾਂ ਤੇ ਜਿੱਥੇ ਤੁਸੀਂ ਦਿਖਾ ਦੇਖ ਰਹੇ ਹੋ, ਤੁਸੀਂ ਲਾਈਵ ਤਸਵੀਰਾਂ ਤੁਸੀਂ Daily Post Punjabi ਦੇ ਜ਼ਰੀਏ ਦੇਖ ਰਹੇ ਹੋ ਕਿ ਇਹ ਜਿਹੜੇ gurdwara sahib ਜਿਹੜਾ ਪੂਰੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਹੈ ਔਰ ਇੱਥੇ ਕਥਿਤ ਤੌਰ ਤੇ ਜਿਹੜਾ ਕਿਹਾ ਗਿਆ ਇੱਥੇ ਇੱਕ ਨੌਜਵਾਨ ਵੱਲੋਂ ਜਿਹੜਾ ਉਹ ਗੁਰੂ ਘਰ ਦੇ ਵਿੱਚ ਜਿਹੜੀ ਹੈ ਗਲਤ ਤਰੀਕੇ ਦੇ ਨਾਲ ਐਂਟਰੀ ਕੀਤੀ ਗਈ ਤੇ ਇਹ ਵੀ ਸ਼ੱਕ ਜਾ ਰਿਹਾ ਕਿ ਉਹ ਬੇਅਦਬੀ ਦੀ ਮਨਸ਼ਾ ਦੇ ਨਾਲ ਜਿਹੜਾ ਅੰਦਰ gurdwara sahib ਦੇ ਵਿੱਚ ਆਏ ਤੇ ਇਸ ਦੌਰਾਨ ਜਿਹੜਾ ਕੁਝ ਨਿਹੰਗ ਸਿੰਘ ਵੀ ਜਿਹੜੇ ਇੱਥੇ ਪੁੱਜੇ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਇਸ ਦੌਰਾਨ ਉਸ ਦੀ ਜਿਹੜੀ ਹੈ ਉਹ ਮਾਰਕੁੱਟ ਜਿਹੜੀ ਨੌਜਵਾਨ ਦੀ ਕੀਤੀ ਗਈ। ਮਾਰਕੁੱਟ ਦੇ ਦੌਰਾਨ ਜਿਹੜਾ ਉਹ ਨੌਜਵਾਨ ਦੀ ਜਿਹੜੀ ਮੌਤ ਹੋ ਗਈ। ਬਹੁਤ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਪੁੱਜੇ, ਸਾਰਾ ਪ੍ਰਸ਼ਾਸਨ ਜਿਹੜਾ ਇੱਥੇ ਪੁੱਜਿਆ। ਅਸੀਂ ਤੁਹਾਨੂੰ ਉਸ gurdwara sahib ਦੀਆਂ ਜਿਹੜੀਆਂ ਉਹ ਲਾਈਵ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਕੀ ਕਿਹਾ ਮੈਨੇਜਰ ਸਾਹਿਬ ਨੇ, ਕੀ ਕਿਹਾ ਇੱਥੋਂ ਦੇ ਸਥਾਨਕ ਲੋਕਾਂ ਨੇ, ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਉਹਨਾਂ ਨਾਲ ਗੱਲਬਾਤ ਕਰਕੇ ਉਹ ਵੀ ਅਸੀਂ ਤੁਹਾਨੂੰ ਜਾਣਕਾਰੀ ਦੇਣ ਦੀ ਇਹ ਕੋਸ਼ਿਸ਼ ਕਰਾਂਗੇ। ਅਫਵਾਹਾਂ ਤੋਂ ਬਚੋ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਅਫਵਾਹਾਂ ਜਿਹੜੀਆਂ ਉਹ ਵੀ ਫੈਲਾਈਆਂ ਜਾ ਰਹੀਆਂ। ਸੱਚਾਈ ਜਾਣਨ ਲਈ ਕਿ ਕੀ ਹੋਇਆ, ਕਿੱਦਾਂ ਹੋਇਆ, ਕਦੋਂ ਹੋਇਆ, ਇਹ ਸਭ ਕੁਝ ਜਾਣਨ ਲਈ ਜੁੜੇ ਹੋ Daily Post Punjabi ਦੇ ਨਾਲ। ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ ਤੇ ਗੱਲ ਕਰਾਂਗੇ ਇੱਥੋਂ ਦੇ ਜਿਹੜੇ ਮੈਨੇਜਰ ਆ ਉਹਨਾਂ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ ਕਿ ਸਾਰੀ ਘਟਨਾ ਕਿਸ ਤਰ੍ਹਾਂ ਵਾਪਰੀ ਤੇ ਕੀ ਕੀ ਹੋਇਆ ਸੀ ਤੇ ਕੀ ਕੀ ਨਹੀਂ ਹੋਇਆ ਸੀ। ਇੰਤਜ਼ਾਰ ਕਰੋ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ।
Daily post Punjabi ਦੇਖ ਰਹੇ ਹੋ ਤੁਸੀਂ ਤੇ ਅਸੀਂ ਇਸ ਟਾਈਮ ਮੌਜੂਦ ਹਾਂ ਫਗਵਾੜਾ ਦੇ ਉਸ gurdwara sahib ਵਿਖੇ, ਜਿਸ ਦੀਆਂ ਸਵੇਰ ਤੋਂ ਹੀ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਤੁਸੀਂ ਦੇਖ ਰਹੇ ਹੋ। ਅਸੀਂ ਉਸੇ ਹੀ gurdwara sahib ਦੇ ਵਿੱਚ ਮੌਜੂਦ ਹਾਂ। ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ gurdwara sahib ਦੀਆਂ ਕਿ ਇਸ ਹੀ gurdwara sahib ਦੇ ਵਿੱਚ ਕਥਿਤ ਤੌਰ ਤੇ ਜਿਹੜਾ ਕਿਹਾ ਜਾ ਰਿਹਾ ਕਿ ਇੱਕ ਨੌਜਵਾਨ ਵੱਲੋਂ ਜਿਹੜਾ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਉਸ ਉਸ ਦੇ ਵਿੱਚ ਜਿਹੜਾ ਕਿ ਉਸ ਨੌਜਵਾਨ ਦੀ ਜਿਹੜੀ ਉਹ ਮੌਤ ਹੋ ਗਈ, ਕਿਉਂਕਿ ਜਦੋਂ ਉਹ ਨੌਜਵਾਨ ਅੰਦਰ ਐਂਟਰ ਕੀਤਾ ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਦਿਖਾ ਦਈਏ ਕਿ gurdwara sahib ਦੇ ਵਿੱਚ ਇਸ ਤਰ੍ਹਾਂ ਜਿਹੜਾ ਇਹ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਿਹੜੀ ਇਹ ਇਮਾਰਤ ਜਿਹੜੀ ਸੁਸ਼ੋਭਿਤ ਹੈ ਤੇ ਇੱਥੇ gurdwara sahib ਦੀ ਜਿਹੜੀ ਇਮਾਰਤ ਹੈ ਤੇ ਇਹ ਜਿਹੜਾ gurdwara sahib ਜਿੱਥੇ ਅਸੀਂ ਤੁਹਾਨੂੰ ਲੈ ਕੇ ਪੁੱਜੇ ਹਾਂ, ਜਿੱਥੇ ਤੁਸੀਂ ਜਿੱਥੇ ਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ, ਇਹ gurdwara sahib ਦੀਆਂ ਤਸਵੀਰਾਂ ਨੇ, ਜਿਸ ਦੀ ਕਿ ਜਿਹੜਾ gurdwara sahib ਜਿਹੜਾ ਐਸ ਜੀ ਪੀ ਸੀ ਦੇ ਜਿਹੜਾ ਇਹ ਅੰਡਰ ਜਿਹੜਾ ਇਹ ਆਉਂਦਾ ਹੈ, ਇਹਦੀ ਸਾਰੀ ਦੇਖ ਰੇਖ ਜਿਹੜੀ ਐਸ ਜੀ ਪੀ ਸੀ ਇਹ ਵੱਲੋਂ ਜਿਹੜੀ ਇਹ ਕੀਤੀ ਜਾ ਰਹੀ ਹੈ। ਤੇ ਅਸੀਂ ਤੁਹਾਨੂੰ ਤਸਵੀਰਾਂ ਦੇ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਉਸ gurdwara sahib ਦੇ ਜਿੱਥੇ ਕਥਿਤ ਤੌਰ ਤੇ ਇੱਕ ਨੌਜਵਾਨ ਜਿਹੜਾ ਨੌਜਵਾਨ ਵੱਲੋਂ ਜਿਹੜਾ ਇੱਥੇ ਜਿਹੜੀ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਜਿਹੜੀ ਕੀਤੀ ਗਈ। ਸੋ ਨਾਲ ਦੀ ਨਾਲ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਸਵੇਰ ਤੋਂ ਹੀ ਜਿਹੜੇ ਪੁਲਿਸ ਅਧਿਕਾਰੀ ਜਿਹੜੇ ਸਵੇਰ ਤੋਂ ਇੱਥੇ ਪੁੱਜੇ ਹੋਏ ਸੀ, ਬਹੁਤ ਸਾਰੇ ਲੋਕ ਜਿਹੜੇ ਇੱਥੇ ਪੁੱਜੇ ਹੋਏ ਸੀ, ਇੱਥੇ ਸਾਰਾ ਪ੍ਰਸ਼ਾਸਨ ਜਿਹੜਾ ਇੱਥੇ ਪੁੱਜਾ ਹੋਇਆ ਸੀ। ਤੇ ਅਸੀਂ ਗੱਲਬਾਤ ਦੇ ਜ਼ਰੀਏ ਗੱਲਬਾਤ ਕਰਾਂਗੇ ਇੱਥੋਂ ਦੇ ਮੈਨੇਜਰ ਦੇ ਨਾਲ ਔਰ ਇੱਥੋਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਕਿਸ ਤਰ੍ਹਾਂ ਇਹ ਸਾਰਾ ਜਿਹੜਾ ਇਲਾਕਾ ਜਿਹੜਾ ਹੈ ਇਹ ਕਾਫੀ ਭੀੜ ਭਾੜ ਵਾਲਾ ਇਲਾਕਾ ਹੈ ਔਰ ਇਹ ਬਾਜ਼ਾਰ ਦੇ ਵਿੱਚ ਜਿਹੜੀ ਇਹ gurdwara sahib ਦੀ ਜਿਹੜੀ ਇਮਾਰਤ ਹੈ ਜਿਹੜੀ ਜਿੱਥੇ ਅਸੀਂ ਖੜੇ ਹਾਂ, ਤੇ ਜਿੱਥੇ ਤੁਸੀਂ ਦਿਖਾ ਦੇਖ ਰਹੇ ਹੋ, ਤੁਸੀਂ ਲਾਈਵ ਤਸਵੀਰਾਂ ਤੁਸੀਂ Daily Post Punjabi ਦੇ ਜ਼ਰੀਏ ਦੇਖ ਰਹੇ ਹੋ ਕਿ ਇਹ ਜਿਹੜੇ gurdwara sahib ਜਿਹੜਾ ਪੂਰੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਹੈ। ਔਰ ਇੱਥੇ ਕਥਿਤ ਤੌਰ ਤੇ ਜਿਹੜਾ ਕਿਹਾ ਗਿਆ ਇੱਥੇ ਇੱਕ ਨੌਜਵਾਨ ਵੱਲੋਂ ਜਿਹੜਾ ਉਹ ਗੁਰੂ ਘਰ ਦੇ ਵਿੱਚ ਜਿਹੜੀ ਹੈ ਗਲਤ ਤਰੀਕੇ ਦੇ ਨਾਲ ਐਂਟਰੀ ਕੀਤੀ ਗਈ ਤੇ ਇਹ ਵੀ ਸ਼ੱਕ ਜਾ ਰਿਹਾ ਕਿ ਉਹ ਬੇਅਦਬੀ ਦੀ ਮਨਸ਼ਾ ਦੇ ਨਾਲ ਜਿਹੜਾ ਅੰਦਰ gurdwara sahib ਦੇ ਵਿੱਚ ਆਏ ਤੇ ਇਸ ਦੌਰਾਨ ਜਿਹੜਾ ਕੁਝ ਨਿਹੰਗ ਸਿੰਘ ਵੀ ਜਿਹੜੇ ਇੱਥੇ ਪੁੱਜੇ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਇਸ ਦੌਰਾਨ ਉਸ ਦੀ ਜਿਹੜੀ ਆ ਉਹ ਮਾਰਕੁੱਟ ਜਿਹੜੀ ਨੌਜਵਾਨ ਦੀ ਕੀਤੀ ਗਈ। ਮਾਰਕੁੱਟ ਦੇ ਦੌਰਾਨ ਜਿਹੜਾ ਉਹ ਨੌਜਵਾਨ ਦੀ ਜਿਹੜੀ ਮੌਤ ਹੋ ਗਈ। ਬਹੁਤ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਪੁੱਜੇ, ਸਾਰਾ ਪ੍ਰਸ਼ਾਸਨ ਜਿਹੜਾ ਇੱਥੇ ਪੁੱਜਿਆ। ਅਸੀਂ ਤੁਹਾਨੂੰ ਉਸ gurdwara sahib ਦੀਆਂ ਜਿਹੜੀਆਂ ਉਹ ਲਾਈਵ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਕੀ ਕਿਹਾ ਮੈਨੇਜਰ ਸਾਹਿਬ ਨੇ, ਕੀ ਕਿਹਾ ਇੱਥੋਂ ਦੇ ਸਥਾਨਕ ਲੋਕਾਂ ਨੇ, ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਉਹਨਾਂ ਨਾਲ ਗੱਲਬਾਤ ਕਰਕੇ ਉਹ ਵੀ ਅਸੀਂ ਤੁਹਾਨੂੰ ਜਾਣਕਾਰੀ ਦੇਣ ਦੀ ਇਹ ਕੋਸ਼ਿਸ਼ ਕਰਾਂਗੇ। ਅਫਵਾਹਾਂ ਤੋਂ ਬਚੋ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਅਫਵਾਹਾਂ ਜਿਹੜੀਆਂ ਉਹ ਵੀ ਫੈਲਾਈਆਂ ਜਾ ਰਹੀਆਂ। ਸੱਚਾਈ ਜਾਣਨ ਲਈ ਕਿ ਕੀ ਹੋਇਆ, ਕਿੱਦਾਂ ਹੋਇਆ, ਕਦੋਂ ਹੋਇਆ, ਇਹ ਸਭ ਕੁਝ ਜਾਣਨ ਲਈ ਜੁੜੇ ਰਹੋ Daily Post Punjabi ਦੇ ਨਾਲ। ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ ਤੇ ਗੱਲ ਕਰਾਂਗੇ ਇੱਥੋਂ ਦੇ ਜਿਹੜੇ ਮੈਨੇਜਰ ਆ ਉਹਨਾਂ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ ਕਿ ਸਾਰੀ ਘਟਨਾ ਕਿਸ ਤਰ੍ਹਾਂ ਵਾਪਰੀ ਤੇ ਕੀ ਕੀ ਹੋਇਆ ਸੀ ਤੇ ਕੀ ਕੀ ਨਹੀਂ ਹੋਇਆ ਸੀ। ਇੰਤਜ਼ਾਰ ਕਰੋ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਅਸੀਂ ਇਸ ਟਾਈਮ ਮੌਜੂਦ ਹਾਂ ਫਗਵਾੜਾ ਦੇ ਉਸ gurdwara sahib ਵਿਖੇ, ਜਿਸ ਦੀਆਂ ਸਵੇਰ ਤੋਂ ਹੀ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਤੁਸੀਂ ਦੇਖ ਰਹੇ ਹੋ। ਅਸੀਂ ਉਸੇ ਹੀ gurdwara sahib ਦੇ ਵਿੱਚ ਮੌਜੂਦ ਹਾਂ। ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ gurdwara sahib ਦੀਆਂ ਕਿ ਇਸ ਹੀ gurdwara sahib ਦੇ ਵਿੱਚ ਕਥਿਤ ਤੌਰ ਤੇ ਜਿਹੜਾ ਕਿਹਾ ਜਾ ਰਿਹਾ ਕਿ ਇੱਕ ਨੌਜਵਾਨ ਵੱਲੋਂ ਜਿਹੜਾ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਉਸ ਉਸ ਦੇ ਵਿੱਚ ਜਿਹੜਾ ਕਿ ਉਸ ਨੌਜਵਾਨ ਦੀ ਜਿਹੜੀ ਉਹ ਮੌਤ ਹੋ ਗਈ, ਕਿਉਂਕਿ ਜਦੋਂ ਉਹ ਨੌਜਵਾਨ ਅੰਦਰ ਐਂਟਰ ਕੀਤਾ ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਦਿਖਾ ਦਈਏ ਕਿ gurdwara sahib ਦੇ ਵਿੱਚ ਇਸ ਤਰ੍ਹਾਂ ਜਿਹੜਾ ਇਹ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਿਹੜੀ ਇਹ ਇਮਾਰਤ ਜਿਹੜੀ ਸੁਸ਼ੋਭਿਤ ਹੈ ਤੇ ਇੱਥੇ gurdwara sahib ਦੀ ਜਿਹੜੀ ਇਮਾਰਤ ਹੈ ਤੇ ਇਹ ਜਿਹੜਾ gurdwara sahib ਜਿੱਥੇ ਅਸੀਂ ਤੁਹਾਨੂੰ ਲੈ ਕੇ ਪੁੱਜੇ ਹਾਂ, ਜਿੱਥੇ ਤੁਸੀਂ ਜਿੱਥੇ ਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ, ਇਹ gurdwara sahib ਦੀਆਂ ਤਸਵੀਰਾਂ ਨੇ, ਜਿਸ ਦੀ ਕਿ ਜਿਹੜਾ gurdwara sahib ਜਿਹੜਾ ਐਸ ਜੀ ਪੀ ਸੀ ਦੇ ਜਿਹੜਾ ਇਹ ਅੰਡਰ ਜਿਹੜਾ ਇਹ ਆਉਂਦਾ ਹੈ, ਇਹਦੀ ਸਾਰੀ ਦੇਖ ਰੇਖ ਜਿਹੜੀ ਐਸ ਜੀ ਪੀ ਸੀ ਇਹ ਵੱਲੋਂ ਜਿਹੜੀ ਇਹ ਕੀਤੀ ਜਾ ਰਹੀ ਹੈ। ਤੇ ਅਸੀਂ ਤੁਹਾਨੂੰ ਤਸਵੀਰਾਂ ਦੇ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਉਸ gurdwara sahib ਦੇ ਜਿੱਥੇ ਕਥਿਤ ਤੌਰ ਤੇ ਇੱਕ ਨੌਜਵਾਨ ਜਿਹੜਾ ਨੌਜਵਾਨ ਵੱਲੋਂ ਜਿਹੜਾ ਇੱਥੇ ਜਿਹੜੀ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਜਿਹੜੀ ਕੀਤੀ ਗਈ। ਸੋ ਨਾਲ ਦੀ ਨਾਲ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਸਵੇਰ ਤੋਂ ਹੀ ਜਿਹੜੇ ਪੁਲਿਸ ਅਧਿਕਾਰੀ ਜਿਹੜੇ ਸਵੇਰ ਤੋਂ ਇੱਥੇ ਪੁੱਜੇ ਹੋਏ ਸੀ, ਬਹੁਤ ਸਾਰੇ ਲੋਕ ਜਿਹੜੇ ਇੱਥੇ ਪੁੱਜੇ ਹੋਏ ਸੀ, ਇੱਥੇ ਸਾਰਾ ਪ੍ਰਸ਼ਾਸਨ ਜਿਹੜਾ ਇੱਥੇ ਪੁੱਜਾ ਹੋਇਆ ਸੀ। ਤੇ ਅਸੀਂ ਗੱਲਬਾਤ ਦੇ ਜ਼ਰੀਏ ਗੱਲਬਾਤ ਕਰਾਂਗੇ ਇੱਥੋਂ ਦੇ ਮੈਨੇਜਰ ਦੇ ਨਾਲ ਔਰ ਇੱਥੋਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਕਿਸ ਤਰ੍ਹਾਂ ਇਹ ਸਾਰਾ ਜਿਹੜਾ ਇਲਾਕਾ ਜਿਹੜਾ ਹੈ ਇਹ ਕਾਫੀ ਭੀੜ ਭਾੜ ਵਾਲਾ ਇਲਾਕਾ ਹੈ ਔਰ ਇਹ ਬਾਜ਼ਾਰ ਦੇ ਵਿੱਚ ਜਿਹੜੀ ਇਹ gurdwara sahib ਦੀ ਜਿਹੜੀ ਇਮਾਰਤ ਹੈ ਜਿਹੜੀ ਜਿੱਥੇ ਅਸੀਂ ਖੜੇ ਹਾਂ ਤੇ ਜਿੱਥੇ ਤੁਸੀਂ ਦਿਖਾ ਦੇਖ ਰਹੇ ਹੋ, ਤੁਸੀਂ ਲਾਈਵ ਤਸਵੀਰਾਂ ਤੁਸੀਂ Daily Post Punjabi ਦੇ ਜ਼ਰੀਏ ਦੇਖ ਰਹੇ ਹੋ ਕਿ ਇਹ ਜਿਹੜੇ gurdwara sahib ਜਿਹੜਾ ਪੂਰੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਹੈ ਔਰ ਇੱਥੇ ਕਥਿਤ ਤੌਰ ਤੇ ਜਿਹੜਾ ਕਿਹਾ ਗਿਆ ਇੱਥੇ ਇੱਕ ਨੌਜਵਾਨ ਵੱਲੋਂ ਜਿਹੜਾ ਉਹ ਗੁਰੂ ਘਰ ਦੇ ਵਿੱਚ ਜਿਹੜੀ ਹੈ ਗਲਤ ਤਰੀਕੇ ਦੇ ਨਾਲ ਐਂਟਰੀ ਕੀਤੀ ਗਈ ਤੇ ਇਹ ਵੀ ਸ਼ੱਕ ਜਾ ਰਿਹਾ ਕਿ ਉਹ ਬੇਅਦਬੀ ਦੀ ਮਨਸ਼ਾ ਦੇ ਨਾਲ ਜਿਹੜਾ ਅੰਦਰ gurdwara sahib ਦੇ ਵਿੱਚ ਆਏ ਤੇ ਇਸ ਦੌਰਾਨ ਜਿਹੜਾ ਕੁਝ ਨਿਹੰਗ ਸਿੰਘ ਵੀ ਜਿਹੜੇ ਇੱਥੇ ਪੁੱਜੇ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਇਸ ਦੌਰਾਨ ਉਸ ਦੀ ਜਿਹੜੀ ਆ ਉਹ ਮਾਰਕੁੱਟ ਜਿਹੜੀ ਨੌਜਵਾਨ ਦੀ ਕੀਤੀ ਗਈ, ਮਾਰਕੁੱਟ ਦੇ ਦੌਰਾਨ ਜਿਹੜਾ ਉਹ ਨੌਜਵਾਨ ਦੀ ਜਿਹੜੀ ਮੌਤ ਹੋ ਗਈ। ਬਹੁਤ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਪੁੱਜੇ, ਸਾਰਾ ਪ੍ਰਸ਼ਾਸਨ ਜਿਹੜਾ ਇੱਥੇ ਪੁੱਜਿਆ। ਅਸੀਂ ਤੁਹਾਨੂੰ ਉਸ gurdwara sahib ਦੀਆਂ ਜਿਹੜੀਆਂ ਉਹ ਲਾਈਵ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਕੀ ਕਿਹਾ ਮੈਨੇਜਰ ਸਾਹਿਬ ਨੇ, ਕੀ ਕਿਹਾ ਇੱਥੋਂ ਦੇ ਸਥਾਨਕ ਲੋਕਾਂ ਨੇ, ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਉਹਨਾਂ ਨਾਲ ਗੱਲਬਾਤ ਕਰਕੇ ਉਹ ਵੀ ਅਸੀਂ ਤੁਹਾਨੂੰ ਜਾਣਕਾਰੀ ਦੇਣ ਦੀ ਇਹ ਕੋਸ਼ਿਸ਼ ਕਰਾਂਗੇ। ਅਫਵਾਹਾਂ ਤੋਂ ਬਚੋ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਅਫਵਾਹਾਂ ਜਿਹੜੀਆਂ ਉਹ ਵੀ ਫੈਲਾਈਆਂ ਜਾ ਰਹੀਆਂ। ਸੱਚਾਈ ਜਾਣਨ ਲਈ ਕਿ ਕੀ ਹੋਇਆ, ਕਿੱਦਾਂ ਹੋਇਆ, ਕਦੋਂ ਹੋਇਆ, ਇਹ ਸਭ ਕੁਝ ਜਾਣਨ ਲਈ ਜੁੜਿਓ Daily Post Punjabi ਦੇ ਨਾਲ। ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ ਤੇ ਗੱਲ ਕਰਾਂਗੇ ਇੱਥੋਂ ਦੇ ਜਿਹੜੇ ਮੈਨੇਜਰ ਆ ਉਹਨਾਂ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ ਕਿ ਸਾਰੀ ਘਟਨਾ ਕਿਸ ਤਰ੍ਹਾਂ ਵਾਪਰੀ ਤੇ ਕੀ ਕੀ ਹੋਇਆ ਸੀ ਤੇ ਕੀ ਕੀ ਨਹੀਂ ਹੋਇਆ ਸੀ। ਇੰਤਜ਼ਾਰ ਕਰੋ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਅਸੀਂ ਇਸ ਟਾਈਮ ਮੌਜੂਦ ਹਾਂ ਫਗਵਾੜਾ ਦੇ ਉਸ gurdwara sahib ਵਿਖੇ, ਜਿਸ ਦੀਆਂ ਸਵੇਰ ਤੋਂ ਹੀ ਤੁਸੀਂ ਸੋਸ਼ਲ ਮੀਡੀਆ ਤੇ ਅ, ਬਹੁਤ ਸਾਰੀਆਂ ਜਿਹੜੀਆਂ ਖਬਰਾਂ ਤੁਸੀਂ ਦੇਖ ਰਹੇ ਹੋ। ਅਸੀਂ ਉਸੇ ਹੀ gurdwara sahib ਦੇ ਵਿੱਚ ਮੌਜੂਦ ਹਾਂ। ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ gurdwara sahib ਦੀਆਂ ਕਿ ਇਸ ਹੀ gurdwara sahib ਦੇ ਵਿੱਚ ਕਥਿਤ ਤੌਰ ਤੇ ਜਿਹੜਾ ਕਿਹਾ ਜਾ ਰਿਹਾ ਕਿ ਇੱਕ ਨੌਜਵਾਨ ਵੱਲੋਂ ਜਿਹੜਾ ਉਹ ਬੇਅਦਬੀ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਉਸ ਉਸ ਦੇ ਵਿੱਚ ਜਿਹੜਾ ਕਿ ਉਸ ਨੌਜਵਾਨ ਦੀ ਜਿਹੜੀ ਉਹ ਮੌਤ ਹੋ ਗਈ, ਕਿਉਂਕਿ ਜਦੋਂ ਉਹ ਨੌਜਵਾਨ ਅੰਦਰ ਐਂਟਰ ਕੀਤਾ। ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਦਿਖਾ ਦਈਏ ਕਿ gurdwara sahib ਦੇ ਵਿੱਚ ਇਸ ਤਰ੍ਹਾਂ ਅ, ਜਿਹੜਾ ਇਹ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਿਹੜੀ ਇਹ ਇਮਾਰਤ ਜਿਹੜੀ ਸੁਸ਼ੋਭਿਤ ਹੈ ਤੇ ਇੱਥੇ ਅ, gurdwara sahib ਦੀ ਜਿਹੜੀ ਇਮਾਰਤ ਹੈ ਤੇ ਇਹ ਜਿਹੜਾ gurdwara sahib.